ਆਦਮਪੁਰ ਦੇ ਖੁਰਦਪੁਰ ਰੇਲਵੇ ਸਟੇਸ਼ਨ ਵਿਖੇ ਦੋ ਪੁਲਿਸ ਮੁਲਾਜ਼ਮਾਂ ਦੀਆਂ ਲਾਸ਼ਾਂ ਬਰਾਮਦ ਹੋਣ ਨਾਲ ਸਨਸਨੀ ਫੈਲ ਗਈ। ਇਸ ਦੀ ਜਾਣਕਾਰੀ ਦਿੰਦੇ ਰੇਲਵੇ ਸਟੇਸ਼ਨ ਮਾਸਟਰ ਨਰੇਸ਼ ਰਾਜੂ ਨੇ ਦੱਸਿਆ ਕਿ ਉਹ ਕਰੀਬ ਸੱਤ ਪਚਵੰਜਾ ਵਜੇ ਜਦ ਆਪਣੀ ਡਿਊਟੀ ਦੌਰਾਨ ਸਟੇਸ਼ਨ ਤੇ ਮੌਜੂਦ ਸਨ ਤਾਂ ਬਾਹਰ ਆਉਣ ਤੇ ਉਹਨਾਂ ਵੇਖਿਆ ਕਿ ਰੇਲਵੇ ਸਟੇਸ਼ਨ ਦੇ ਨਵੇਂ ਉਸਾਰੇ ਗਏ ਬਿਲਡਿੰਗ ਦੇ ਇੱਕ ਕਮਰੇ ਨਜ਼ਦੀਕ ਇੱਕ ਲਾਸ਼ ਪਈ ਹੋਈ ਸੀ। ਜਦ ਉਹਨਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਿਆ ਤਾਂ ਇੱਕ ਹੋਰ ਵਿਅਕਤੀ ਦੀ ਲਾਸ਼ ਸਾਹਮਣੇ ਵਿਖੀ, ਜਿਸ ਤੇ ਉਹਨਾਂ ਨੇ ਇਸ ਦੀ ਸੂਚਨਾ ਆਦਮਪੁਰ ਪੁਲਿਸ ਨੂੰ ਦਿੱਤੀ। ਮੌਕੇ ਤੇ ਆਦਮਪੁਰ ਪੁਲਿਸ ਨੇ ਪਹੁੰਚ ਜਾਂਚ ਸ਼ੁਰੂ ਕੀਤੀ ਅਤੇ ਘਟਨਾ ਸੰਬੰਧੀ ਜੀਆਰਪੀ ਨੂੰ ਵੀ ਸੂਚਿਤ ਕੀਤਾ। ਮੌਕੇ ਤੇ ਪਹੁੰਚੇ ਜੀਆਰਪੀ ਥਾਣਾ ਜਲੰਧਰ ਤੋਂ ਪਲਵਿੰਦਰ ਸਿੰਘ ਨੇ ਦੱਸਿਆ ਕਿ ਆਦਮਪੁਰ ਪੁਲਿਸ ਤੋਂ ਸੂਚਨਾ ਮਿਲਣ ਤੋਂ ਬਾਅਦ ਉਹ ਪੁਲਿਸ ਪਾਰਟੀ ਸਮੇਤ ਸਟੇਸ਼ਨ ਤੇ ਪਹੁੰਚੇ ਹਨ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰਨ ਤੇ ਸਾਹਮਣੇ ਆਇਆ ਹੈ ਕਿ ਇਹ ਦੋਵੇਂ ਪੁਲਿਸ ਮੁਲਾਜ਼ਮ ਹਨ ਅਤੇ ਜੀਆਰਪੀ ਵੱਲੋਂ ਅਗਲੇਰੀ ਕਾਰਵਾਈ ਆਰੰਭ ਦਿੱਤੀ ਗਈ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਦੋਵੇਂ ਪੁਲਿਸ ਮੁਲਾਜ਼ਮ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ, ਜਿਨ੍ਹਾਂ ਦਾ ਨਾਂ ਏਐਸਆਈ ਪ੍ਰੀਤਮ ਦਾਸ ਅਤੇ ਏਐਸਆਈ ਜੀਵਨ ਲਾਲ ਪਤਾ ਲੱਗੇ ਹਨ। ਸੂਤਰਾਂ ਤੋਂ ਪਤਾ ਲੱਗਾ ਹੈ ਕਿ ਅੱਜ ਇਹ ਕਿਸੇ ਦੋ ਮੁਲਜ਼ਮਾਂ ਨੂੰ ਪੇਸ਼ੀ ਤੋਂ ਲੈ ਕੇ ਵਾਪਸ ਜਾ ਰਹੇ ਸਨ ਤਾਂ ਆਦਮਪੁਰ ਵਿਖੇ ਇੱਕ ਮੁਲਜ਼ਮ, ਜੋ ਕਿ ਜੁਵੀਨਾਈਲ ਜੇਲ੍ਹ ਦਾ ਦੱਸਿਆ ਜਾ ਰਿਹਾ ਹੈ ਅਤੇ ਉਸ ਖਿਲਾਫ ਸੰਗੀਨ ਆਰੋਪ ਵੀ ਹਨ, ਇਹਨਾਂ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿੱਥੇ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਆਦਮਪੁਰ ਥਾਣੇ ਪਹੁੰਚ ਇੱਕ ਮੁਲਜ਼ਮ ਨੂੰ ਥਾਣੇ ਬਿਠਾ ਦਿੱਤਾ ਤੇ ਰਸਤੇ ਵਿੱਚੋਂ ਹੀ ਇੱਕ ਰਾਹਗੀਰ ਦਾ ਮੋਟਰਸਾਈਕਲ ਲੈ ਕੇ ਇਹਨਾਂ ਨੂੰ ਲੱਭਣ ਲਈ ਚੱਲ ਪਏ, ਪਰ ਅਚਾਨਕ ਸ਼ੱਕੇ ਭਰੇ ਹਾਲਾਤਾਂ 'ਚ ਉਹ ਮੋਟਰਸਾਈਕਲ ਰੇਲਵੇ ਸਟੇਸ਼ਨ ਆਦਮਪੁਰ ਦੇ ਬਾਹਰ ਅਤੇ ਇਹਨਾਂ ਦੋਹਾਂ ਮੁਲਜ਼ਮਾਂ ਦੀਆਂ ਲਾਸ਼ਾਂ ਰੇਲਵੇ ਸਟੇਸ਼ਨ ਦੇ ਅੰਦਰ ਨਵੇਂ ਬਣ ਰਹੇ ਬਲਾਕ ਦੇ ਨੇੜੇ ਤੋਂ ਬਰਾਮਦ ਹੋਈਆਂ। ਹਜੇ ਤੱਕ ਇਹ ਭੇਦ ਬਣਿਆ ਹੋਇਆ ਹੈ ਕਿ ਆਖਰ ਇਹਨਾਂ ਦੀ ਮੌਤ ਕਿਵੇਂ ਹੋਈ। ਪੁਲਿਸ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਫੋਰੈਂਸਿਕ ਟੀਮ ਅਤੇ ਹੋਰ ਟੀਮਾਂ ਬਣਾ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਨੂੰ ਕੋਈ ਸਾਢੇ ਕੁ ਅੱਠ ਵਜੇ ਦੇ ਕਰੀਬ ਸੂਚਨਾ ਮਿਲੀ ਸੀ ਆਪਣੇ ਰੇਲ ਆਪਣੇ ਐਸਐਸ ਆਦਮਪੁਰ ਵੱਲੋਂ ਛੇਸਪੁਰ ਤੋਂ ਕਿ ਇੱਥੇ ਦੋ ਡੈੱਡ ਬੋਡੀਆਂ ਪਈਆਂ ਕਿ ਵੇਖਣ ਨੂੰ ਇੱਕ ਮੁਲਾਜ਼ਮ ਲੱਗਦਾ। ਉਸ ਸੰਬੰਧ ਵਿੱਚ ਆਪਾਂ ਆਏ ਹਾਂ। ਸਾਡੀ ਜੁਰਿਸਡਿਕਸ਼ਨ ਪੈਂਦੀ ਹੈ ਹੁਸ਼ਿਆਰਪੁਰ ਜੀਆਰਪੀ ਚੌਂਕੀ ਦੀ ਤੇ ਮੈਂ ਐਸਐਚਓ ਜੀਆਰਪੀ ਜਲੰਧਰ ਹਾਂ ਜੀ। ਮੈਂ ਐਡੀਸ਼ਨਲ ਐਸਐਸ ਸਾਹਿਬ ਅਸੀਂ ਆਏ ਹਾਂ ਮੌਕੇ ਤੇ ਜੀ। ਬਾਕੀ ਦੇਖ ਰਹੇ ਸਾਰੇ ਕਿ ਸਾਡੀ ਐਫਐਸਐਲ ਟੀਮ ਆ ਰਹੀ ਹੈ ਤੇ ਅੱਜ ਕੁਝ ਕਾਰਨ ਦੱਸੋ ਕਿ ਡਾਕਟਰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਗੱਲ ਲੱਗੇਗਾ ਕੀ
ਸਰ, ਇਹ ਦੋਨੋਂ ਪੁਲਿਸ ਮੁਲਾਜ਼ਮ ਨੇ ਜਾਂ?
ਆਹ ਪੁਲਿਸ ਵਾਲਿਆਂ ਨੂੰ ਦੱਸ ਦਿਓ ਜੀ ਉਹਨਾਂ ਨੂੰ।
ਠੀਕ ਹੈ ਜੀ।
ਸਟੇਸ਼ਨ ਤੇ ਕੈਮਰਾ ਕੋਈ ਨਹੀਂ ਹੈਗਾ। ਨਹੀਂ, ਸਰ, ਪ੍ਰੋਜੈਕਟ ਚੱਲ ਰਿਹਾ ਮੇਰੇ ਖਿਆਲ ਇਹਨਾਂ ਦਾ ਨਾ, ਉਹ ਲਾਈਨ ਲਾਈਨ ਕਰ ਰਿਹਾ, ਮੇਨ ਲਾਈਨ ਤੇ ਪਾ ਰਿਹਾ। ਹੁਣ ਉਸ ਤੋਂ ਬਾਅਦ ਇੱਧਰ ਹੋ ਜਾਊ ਸਾਰਾ, ਇੱਧਰ ਹੀ ਪੈ ਜੀ ਰਸਤਾ।
ਕੱਲ ਸ਼ਾਮ ਨੂੰ ਲੇਟ ਇਨ ਦਾ ਈਵਨਿੰਗ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਪੁਲਿਸ ਸਟੇਸ਼ਨ ਆਦਮਪੁਰ ਦੇ ਵਿੱਚ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਿੰਨ ਮੁਲਾਜ਼ਮ ਆਪਣੇ ਦੋ ਕੈਦੀਆਂ ਨੂੰ ਨਾਲ ਲੈ ਕੇ ਪੇਸ਼ੀ, ਉਹਨਾਂ ਦੀ ਕੋਰਟ ਅਪੀਅਰੈਂਸ ਸੀਗੀ ਕਪੂਰਥਲਾ ਜ਼ਿਲ੍ਹੇ 'ਚ, ਉਹ ਉਹਨਾਂ ਦੀ ਪੇ- ਪੇਸ਼ੀ ਕਰਵਾ ਕੇ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਅਹ, ਮੁਲਜ਼ਮ ਹੈਗਾ ਉਹ ਭੱਜ ਗਿਆ, ਅਮਨਦੀਪ ਸਿੰਘ ਏਲੀਅਸ ਕਾਲੂ। ਇਹਦੇ ਉੱਪਰ ਇਹ ਜੁਵਨਾਈਲ ਸੀਗਾ, ਸਤਾਰਾਂ ਸਾਲ ਇਹਦੀ ਉਮਰ ਸੀ ਤੇ ਕਪੂਰਥਲੇ 'ਚ ਇਹਦੇ 'ਚ ਮਰਡਰ ਦਾ ਪਰਚਾ ਦਰਜ ਸੀਗਾ। ਦੂਸਰਾ ਅਕਿਊਜ਼ਡ ਜਿਹੜਾ ਦੇਵ ਕੁਮਾਰ ਸੀਗਾ, ਉਹਦੇ ਉੱਪਰ ਰੇਪ ਦਾ ਪਰਚਾ ਦਰਜ ਸੀਗਾ। ਇਹ ਦੋ ਮੁਲਜ਼ਮਾਂ ਨੂੰ ਸਾਡੇ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੇਸ਼ੀ ਤੋਂ ਭੁਗਤਾ ਕੇ ਲਿਆ ਰਹੇ ਸੀਗੇ।
ਆਦਮਪੁਰ ਆ ਕੇ ਉੱਥੇ ਥੋੜਾ ਕੰਜੈਸ਼ਨ ਸੀ ਟ੍ਰੈਫਿਕ ਦਾ, ਗੱਡੀ ਹੌਲੀ ਹੋ ਗਈ। ਇਹ ਸਮਾਰਟਲੀ ਇਹ ਬੰਦਾ ਜਿਹੜਾ ਅਹ, ਅਮਨਦੀਪ ਏਲੀਅਸ ਕਾਲੂ ਹੈਗਾ, ਇਹ ਉੱਥੋਂ ਭੱਜ ਗਿਆ ਗੱਡੀ ਚੋਂ। ਸਾਡੇ ਦੋ ਜਿਹੜੇ ਅਹ, ਮੁਲਾਜ਼ਮ ਸੀਗੇ, ਪ੍ਰੀਤਮ ਦਾਸ ਐਂਡ ਜੀਵਨ ਲਾਲ, ਉਹਨਾਂ ਨੇ ਕਿਸੇ ਕੋ ਹੈਲਪ ਲਈ ਮੋਟਰਸਾਈਕਲ ਲਿਆ ਔਰ ਉਹਦੇ ਪਿੱਛੇ ਇਹਨਾਂ ਦਾ ਕੀਤਾ, ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਫੜਨ ਦੀ, ਬਟ ਉਹਨਾਂ ਕੋ ਬੰਦਾ ਫੜਿਆ ਨਹੀਂ ਗਿਆ। ਜਿਹੜਾ ਤੀਸਰਾ ਸਾਡਾ ਮੁਲਾਜ਼ਮ ਸੀ, ਉਹਨੇ ਇੱਕ ਅਕਿਊਜ਼ਡ ਨੂੰ, ਜਿਹੜਾ ਦੂਸਰਾ ਰੇਪ ਦਾ ਅਕਿਊਜ਼ ਸੀ, ਉਹਨੂੰ ਫੜ ਕੇ ਪੁਲਿਸ ਸਟੇਸ਼ਨ ਆਦਮਪੁਰ ਲੈ ਗਿਆ। ਇਹਨਾਂ ਦੋ ਅਹ, ਮੁਲਾਜ਼ਮਾਂ ਦਾ, ਥਾਣੇਦਾਰਾਂ ਦਾ ਬਾਅਦ ਦੇ ਵਿੱਚ ਇਤਲਾਹ ਆਉਂਦੀ ਹੈਗੀ ਹੈ ਰੇਲਵੇ ਸਟੇਸ਼ਨ ਆਦਮਪੁਰ ਤੋਂ ਨਰੇਸ਼ ਰਾਜੂ ਜੀ ਨੇ, ਜਿਹੜੇ ਸਟੇਸ਼ਨ ਮਾਸਟਰ ਹੈਗੇ ਆ, ਵੀ ਸਾਡੇ ਇੱਥੇ ਕੋਈ ਡੈੱਡ ਬੋਡੀਜ਼ ਪਈਆਂ ਹੈਗੀਆਂ। ਉਹਦੇ ਤੋਂ ਪਹਿਲਾਂ ਇੱਕ ਬੋਡੀ ਮਿਲੀ, ਫਿਰ ਦੂਸਰੀ ਬੋਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ, ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਆ ਸੁਸਾਈਡ ਕਰ ਲਈ। ਇਮੀਡੀਏਟਲੀ ਉੱਥੇ ਰਸ਼ ਕੀਤਾ ਗਿਆ, ਸਾਡੀ ਸਾਇੰਟੀਫਿਕ ਟੀਮਾਂ ਗਈਆਂ ਸਾਰੀਆਂ। ਅਸੀਂ ਪੂਰੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕਲੀ ਕਰ ਰਹੇ ਹੈਗੇ ਆ ਕਾਜ਼ ਆਫ ਜਿਹੜਾ ਇਨਸੀਡੈਂਟ ਉਹਨੂੰ ਲੱਭਣ ਲਈ। ਬਟ ਹੁਣ ਤੱਕ ਪ੍ਰੀਲਿਮਿਨਰੀ ਜੋ ਵੀ ਸਾਹਮਣੇ ਆਇਆ ਹੈਗਾ, ਉਹ ਇਹੀ ਹੈਗਾ ਵੀ ਇੱਕ ਬੰਦਾ ਭੱਜ ਗਿਆ, ਇਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼, ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਕੋਲ ਨਹੀਂ ਫੜਿਆ ਔਰ ਇਹਨਾਂ ਦੇ ਇਹਨਾਂ ਨੂੰ ਲੱਗਿਆ ਵੀ ਇਹ ਇੱਕ ਬੜਾ ਸੀਰੀਅਸ ਜੁਰਮ ਦਾ ਜਿਹੜਾ ਅਕਿਊਜ਼ਡ ਹੈਗਾ ਸਾਡੇ ਕੋਲੋਂ ਚਲੇ ਗਿਆ, ਤੇ ਆਊਟ ਆਫ that frustration ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉੱਥੇ ਇਹਨਾਂ ਦੀ ਡੈਥ ਹੋ ਗਈ। ਦੋਨਾਂ ਦੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਕਬਜ਼ੇ 'ਚ ਲੈ ਕੇ ਅਹ, ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀਆਰਪੀ ਵੱਲੋਂ। ਅਹ, ਅਸੀਂ ਉਹਨੂੰ ਅਸਿਸਟ ਕਰ ਰਹੇ ਹੈਗੇ ਆ, ਸਾਡੀ ਪੁਲਿਸ ਆਦਮਪੁਰ ਵਾਲੀ। ਜਿਹੜਾ ਬੰਦਾ ਮੁਲਜ਼ਮ ਭੱਜਿਆ, ਉਹ ਤੇ ਅਸੀਂ ਐਫ ਆਈ ਆਰ ਲੌਂਚ ਕੀਤੀ ਹੈਗੀ ਆ ਪੁਲਿਸ ਕਸਟਡੀ ਤੋਂ ਭੱਜਣ ਦੀ। ਉਹਨੂੰ ਫੜਨ ਲਈ ਅੱਡ ਅੱਡ ਟੀਮਾਂ ਬਣਾਈਆਂ ਗਈਆਂ। ਅਹ ਕਪੂਰਥਲੇ ਜ਼ਿਲ੍ਹੇ ਨੂੰ ਉਹ ਬਿਲੋਂਗ ਕਰਦਾ, ਉੱਥੇ ਦੀ ਪੁਲਿਸ ਨੂੰ ਵੀ ਔਨ ਬੋਰਡ ਕੀਤਾ ਗਿਆ, ਉਹਨਾਂ ਨੂੰ ਇਤਲਾਹ ਕੀਤੀ ਗਈ। ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ, ਕਿਉਂਕਿ ਵੱਖ-ਵੱਖ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਖਬਰਾਂ, ਮੈਂ ਉਹਨਾਂ ਲਈ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹੈਗਾ ਵੀ ਇਹ ਬੜਾ ਅਨਫੋਰਚੂਨੇਟ ਹੈਗਾ, ਪਰ ਸਮਾਜ ਦੇ ਵਿੱਚ ਪੁਲਿਸ ਵੀ ਸਮਾਜ ਦਾ ਇੱਕ ਅੰਗ ਹੈਗਾ। ਕਿਤੇ ਵੀ ਕੋਈ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ ਹਰੇਕ ਐਂਗਲ ਤੋਂ। ਬੋਰਡ ਬਣਾਇਆ ਗਿਆ ਡਾਕਟਰਾਂ ਦਾ ਉਹਨਾਂ ਦੇ ਪੋਸਟਮਾਰਟਮ ਲਈ, ਤਾਂ ਕਿ ਐਗਜ਼ੈਕਟ ਕਾਜ਼ ਆਫ ਡੈਥ ਜਿਹੜੀ ਹੈਗੀ ਉਹਦਾ ਪਤਾ ਲੱਗੇ। ਫੈਮਿਲੀ ਸਾਡੀਆਂ ਹੈਗੀਆਂ, ਸਾਡਾ ਉਹ ਪਰਿਵਾਰ ਦੇ ਮੈਂਬਰ ਸੀਗੇ, ਉਹਨਾਂ ਨੂੰ ਅਸੀਂ ਪੂਰੇ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈਗਾ ਆ ਉਹ ਉਹਨਾਂ ਦੇ ਲਾਸਟ ਰਾਈਟ ਜਿਹੜੇ ਅਸੀਂ ਪਰਫਾਰਮ ਕਰਾਂਗੇ। ਰਾਤ ਹੀ ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ, ਉਹ ਅਸੀਂ ਬੁਲਾ ਲਏ ਸੀਗੇ। ਉਹਨਾਂ ਨੇ ਇਹ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਅਸੀਂ ਸਾਰੀ ਕਾਰਵਾਈ ਕੀਤੀ ਹੈਗੀ ਹੈ। ਔਰ ਮੈਂ ਬਾਕੀਆਂ ਨੂੰ ਵੀ ਕਹੂੰਗਾ ਵੀ ਪ੍ਰਾਈਵੇਸੀ ਨੂੰ ਜਿਹੜੀ ਹੈਗੀ ਹੈ ਹਰੇਕ ਦੇ ਨੂੰ ਉਹਨੂੰ ਸਿਕਿਉਰ ਕਰਨਾ ਚਾਹੀਦਾ ਹੈਗਾ, ਤੇ ਉਸੇ ਤਰੀਕੇ ਦੇ ਨਾਲ ਇਸ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜੀਆਂ ਰਿਊਮਰਸ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ, ਜੋ ਸੱਚਾਈ ਹੈ ਉਹਦੇ ਉੱਪਰ ਗੱਲ ਹੋਣੀ ਚਾਹੀਦੀ ਹੈ। Thank you, ਧੰਨਵਾਦ।